ਦਸ਼ਮੇਸ਼ਪੁਰੀ ਕਲੋਨੀ ਦੀ ਪੰਚਾਇਤ, ਦਸ਼ਮੇਸ਼ਪੁਰੀ ਕਲੋਨੀ ਦੀ ਪੰਚਾਇਤ, ਦਸ਼ਮੇਸ਼ਪੁਰੀ ਕਲੋਨੀ ਦੀ ਪੰਚਾਇਤ, ਦਸ਼ਮੇਸ਼ਪੁਰੀ ਕਲੋਨੀ ਦੀ ਪੰਚਾਇਤ।
ਸਾਡੇ ਮਹੱਲੇ ਨੂੰ ਦੇਖੋ।
ਪਤਾ ਕੀ ਹੈ, ਅਸੀਂ ਆਪਣੀ ਆਵਾਜ਼ ਨਹੀਂ ਕੱਢ ਸਕਦੇ ਯਾਰ। ਇਹਦਾ ਮਤਲਬ ਤਾਂ ਮੇਰੀ ਜਾਨ ਨੂੰ ਵਾਕਈ ਖਤਰਾ ਹੈ।
ਦਬਾਈ ਹੋ ਜਾਂਦੀ ਆਵਾਜ਼।
ਭਾਜੀ, ਇਹ ਰੀਅਲ ਸੱਚਾਈ ਹੈ, ਮੇਰੀਆਂ ਇੱਥੋਂ ਵੋਟਾਂ ਕਟਵਾਈਆਂ ਹੈ। ਠੀਕ ਹੈ, ਇਹੀ ਡਰ ਸੀ ਮੈਂ ਸਰਪੰਚ 'ਚ ਨਹੀਂ ਖੜਦਾ। ਉਹ ਭਾਜੀ, ਮੈਨੂੰ ਨਹੀਂ ਸਰਪੰਚ ਅਸੀਂ ਕਰਾਣੀ ਹੈ।
ਮੇਰੀ ਗੱਲ ਸੁਣ, ਤੂੰ ਜਾਣਦਾ ਨਾ ਕਿ ਤੈਨੂੰ ਪਤਾ ਲੱਗਦਾ ਸੀ ਵੀ ਕਿਵੇਂ ਉਹਨਾਂ ਨੇ ਕਿਹਾ ਮਨਰੇਗਾ ਦੇ ਵਿੱਚ
ਚਾਰ ਪਾਰਟੀਆਂ ਨੇ ਮਿਲ ਕੇ ਬਣਾਇਆ। ਇਲੈਕਸ਼ਨਾਂ ਲੜਨ ਵਾਲੇ ਬੰਦੇ ਸੱਤ ਅੱਠ ਹੀ ਹੈ, ਮਹੱਲਾ ਇਲੈਕਸ਼ਨ ਨਹੀਂ ਲੜਦਾ।
ਪੈਸਾ ਹੋਊਗਾ ਤਾਂ ਹੀ ਕੰਮ
ਅਸੀਂ ਸਰਪੰਚ ਨਹੀਂ ਬਣਨਾ ਚਾਹੁੰਦੇ, ਅਸੀਂ ਆਪਣੇ ਮਹੱਲੇ 'ਚ ਰਹਿਣਾ ਚਾਹੁੰਦੇ ਹਾਂ।
ਆ ਮਹੱਲੇ 'ਚ ਆਏ ਜੇ, ਪਹਿਲੀ ਗੱਲ ਤਾਂ ਇਹ ਰਹਿੰਦੇ ਨਹੀਂ ਮਹੱਲੇ 'ਚ, ਪਹਿਲੇ ਰਹਿੰਦੇ ਨਹੀਂ
ਦੇਖ ਸਕਦੇ ਹੋ ਤੁਹਾਡੇ ਸਾਹਮਣੇ ਕੀ ਕੁਝ ਬੋਲਿਆ ਜਾ ਰਿਹਾ ਹੈ।
ਹੋ ਗਏ 4-5 ਸਾਲ ਹੋ ਗਏ। ਮੀਡੀਆ ਕਿਹਨੇ ਬੁਲਾਈ ਹੈ? ਪਹਿਲਾਂ ਤਾਂ ਦੱਸੋ, ਮੀਡੀਆ ਕਿਹਨੇ ਬੁਲਾਈ ਹੈ? ਅੱਜ ਦਾ ਬੰਦਾ 15 ਸਾਲ ਹੋ ਗਏ ਮੈਨੂੰ ਦੇਖਦੇ ਹੋਏ।
ਦਸ਼ਮੇਸ਼ ਕਲੋਨੀ ਦੇ ਨਿਵਾਸੀ ਨੇ ਪਾਣੀ ਦੀ ਨਿਕਾਸੀ ਨਾ ਹੋਣ ਕਾਰਨ ਹੋਏ ਪਰੇਸ਼ਾਨ। ਕਲੋਨੀ ਨਿਵਾਸੀਆਂ ਨੇ ਪਿਛਲੇ ਲੰਬੇ ਸਮੇਂ ਤੋਂ ਖੜੇ ਗੰਦੇ ਪਾਣੀ ਨੂੰ ਲੈ ਕੀਤਾ ਰੋਸ ਪ੍ਰਦਰਸ਼ਨ। ਮੀਡੀਆ 'ਚ ਸਮੱਸਿਆ ਦੱਸਣ ਤੋਂ ਨਾਰਾਜ਼ ਪੰਚਾਇਤ ਦਾ ਤੁਗਲਕੀ ਫੁਰਮਾਨ, ਰੱਖਾਂਗੇ ਤੁਹਾਨੂੰ ਨਰਕ 'ਚ, ਸਰਪੰਚ ਨੂੰ ਪੈਸੇ ਦੇਣ ਦੇ ਲਾਏ ਇਲਜ਼ਾਮ। ਕੌਮਾ ਨੂਰਵਾਲਾ ਰੋਡ ਤੇ ਪੈਂਦੀ ਦਸ਼ਮੇਸ਼ ਕਲੋਨੀ ਨਿਵਾਸੀਆਂ ਵੱਲੋਂ ਸਰਬਸੰਮਤੀ ਨਾਲ ਚੁਣੀ ਗਈ ਪੰਚਾਇਤ ਤੇ ਗੰਭੀਰ ਆਰੋਪ ਲਗਾਉਂਦੇ ਬੰਦ ਕਮਰੇ 'ਚ ਹੋਈ ਸਰਬਸੰਮਤੀ ਦੀ ਪੋਲ ਖੋਲ੍ਹਦੇ ਆਪਣਾ ਦਰਦ ਬਿਆਨ ਕਰਦੇ ਕਿਹਾ ਕਿ ਉਹ ਇਸ ਸਮੇਂ ਨਰਕ ਦੀ ਜ਼ਿੰਦਗੀ ਜਿਉਣ ਵਾਸਤੇ ਮਜਬੂਰ ਹੋ ਚੁੱਕੇ ਹਨ। ਉਹਨਾਂ ਦਾ ਕਸੂਰ ਇਹ ਹੈ ਕਿ ਉਹਨਾਂ ਵੱਲੋਂ ਪਿੰਡ ਦੇ ਧਨਾਢ ਲੋਕਾਂ, ਜਿਨ੍ਹਾਂ ਦੀਆਂ ਇਸ ਕਲੋਨੀ ਵਿੱਚ ਬਿਲਡਿੰਗਾਂ ਬਣੀਆਂ ਹੋਈਆਂ ਹਨ ਅਤੇ ਸੈਂਕੜੇ ਕਮਰੇ ਕਿਰਾਇਆ ਤੇ ਚੜਾਏ ਹੋਏ ਨੇ, ਉਹਨਾਂ ਮੋਹਤਬਰਾਂ ਅੱਗੇ ਕਲੋਨੀ ਦਾ ਸੁਧਾਰ ਕਰਨ ਦੀ ਮੰਗ ਰੱਖੀ ਗਈ ਸੀ, ਪਰ ਜਦੋਂ ਉਹਨਾਂ ਦੀ ਸੁਣਵਾਈ ਨਾ ਹੋਈ ਤਾਂ ਮਜਬੂਰ ਹੋ ਕੇ ਉਹਨਾਂ ਵੱਲੋਂ ਆਪਣੀ ਸਮੱਸਿਆ ਨੂੰ ਪ੍ਰਸ਼ਾਸਨ ਤੱਕ ਪਹੁੰਚਾਉਣ ਵਾਸਤੇ ਮੀਡੀਆ ਦਾ ਸਹਾਰਾ ਲੈਣਾ ਪਿਆ। ਬਜਾਏ ਇਸ ਗੱਲ ਦੇ ਕਿ ਕਲੋਨੀ ਦੇ ਅਧੂਰੇ ਪਏ ਕੰਮ ਨੂੰ ਪਹਿਲ ਦੇ ਆਧਾਰ ਤੇ ਕਰਵਾਉਣ ਦਾ ਭਰੋਸਾ ਦੇਣ, ਇਸ ਗੱਲ ਦੀ ਨਾਰਾਜ਼ਗੀ ਜ਼ਾਹਰ ਕਰਦੇ ਕਿ ਤੁਸੀਂ ਮੀਡੀਆ ਨੂੰ ਬੁਲਾ ਕੇ ਕਲੋਨੀ ਦੀਆਂ ਸਮੱਸਿਆਵਾਂ ਨੂੰ ਜਗ ਜ਼ਾਹਰ ਕੀਤਾ ਹੈ, ਹੁਣ ਅਸੀਂ ਤੁਹਾਡੇ ਕੰਮ ਨਹੀਂ ਕਰਵਾਉਣੇ, ਤੁਸੀਂ ਜੋ ਕਰਨਾ ਹੈ ਕਰ ਲਵੋ। ਪੰਚਾਇਤ ਮੈਂਬਰ ਮਹਿਲਾ ਨੇ ਲੋਕਾਂ ਨਾਲ ਲੜਨਾ ਹੀ ਚਾਲੂ ਕਰ ਦਿੱਤਾ ਅਤੇ ਸਰੇਆਮ ਕੇ ਕਿਹਾ, ਸਾਡੇ ਕੋਲ ਫੰਡ ਨਹੀਂ ਹੈ, ਜਦੋਂ ਆਇਆ ਤਾਂ ਗਲੀਆਂ ਠੀਕ ਕਰਵਾ ਦੇਵਾਂਗੇ, ਨਹੀਂ ਤਾਂ ਖੁਦ ਪੈਸੇ ਦੇ ਕੇ ਠੀਕ ਕਰਵਾ ਲੈਣ। ਤੁਸੀਂ ਵੀ ਸੁਣੋ, ਆਓ ਤੁਹਾਨੂੰ ਮਿਲਾਉਂਦੇ ਹਾਂ ਕਲੋਨੀ ਨਿਵਾਸੀਆਂ ਨਾਲ ਤਾਂ ਜੋ ਸਰਕਾਰ ਵੱਲੋਂ ਸਰਬਸੰਮਤੀ ਨਾਲ ਬਣਾਈਆਂ ਗਈਆਂ ਪੰਚਾਇਤਾਂ ਦੀ ਕਾਰਗੁਜ਼ਾਰੀ ਸਾਹਮਣੇ ਆ ਸਕੇ।
ਇਹ ਕੀ ਹੈ ਜਿਹੜੇ ਮਹੱਲੇ ਵਾਲਾ ਪਰੇਸ਼ਾਨ ਹੈ ਜੀ ਵੀ ਸਾਡੀ ਇਹ ਸੜਕ ਨਹੀਂ ਬਣੀ, ਇੱਥੇ ਪਾਣੀ ਖੜਦਾ, ਸੀਵਰੇਜ ਹੈ, ਕੀ ਕਹਿਣਾ ਇਹਦੇ ਬਾਰੇ?
ਸੜਕ ਤੇ ਬਣ ਹੀ ਰਹੀ ਹੈ, ਸੀਵਰੇਜ ਪੈ ਗਏ ਨੇ, ਹੁਣ ਨਾਲੇ ਪੈ ਗਏ ਨੇ, ਬਸ ਹੁਣ ਸੜਕ ਦਾ ਹੀ ਕੰਮ ਜਾਰੀ ਰਹਿਣਾ।
ਜਿੱਦਾਂ ਕਿ ਉਹ ਜਿਹੜੀ ਗਲੀਆਂ ਨੀਵੀਂ ਰਹਿ ਗਈਆਂ, ਮੇਨ ਸੜਕ ਉੱਚੀ ਕਰਤੀ ਹੈ, ਜਿਹਦੇ ਕਰਕੇ ਪਾਣੀ ਖੜਦਾ, ਉਹਦਾ ਕੀ ਹੱਲ ਹੈ ਜੀ ਹੁਣ?
ਇਹਦਾ ਹੱਲ ਇਹ ਹੀ ਹੈ, ਹੁਣ ਸੜਕ ਬਣ ਜਾਏਗੀ ਤੇ ਹੱਲ ਪੂਰਾ ਹੋ ਜਾਏਗਾ।
ਇਹ ਜਿਹਦੇ ਪਰੇਸ਼ਾਨ ਹੈ ਲੋਕ, ਧਰਨੇ ਨਾਅਰੇਬਾਜ਼ੀ ਕਰਦੇ ਪਏ ਆ ਇਹਨਾਂ ਦੀ।
ਨਾਅਰੇਬਾਜ਼ੀ ਤੇ ਐਵੇਂ ਕਰਦੇ ਹੁਣ ਲੋਕੀ ਤੇ ਬੇਵਕੂਫ ਹੋਏ, ਫਟਾਫਟ ਕਹਿੰਦੇ ਮੂੰਹ ਵਿੱਚ ਪੈ ਜਾਵੇ ਗਰਮ ਗਰਮ, ਹੈ ਨਾ।
ਠੀਕ ਹੈ ਜੀ।
ਤੇ ਹੁਣ ਟਾਈਮ ਤੇ ਲੱਗੂਗਾ ਹੀ, ਸਰਕਾਰ ਜਿਵੇਂ ਜਿਵੇਂ ਸਾਨੂੰ ਦੇਵੇਗੀ, ਭੇਜੇਗੀ ਤੇ ਆਪੇ ਗਰਾਂਟ ਮਿਲੇਗੀ ਤੇ ਬਣਾਵਾਂਗੇ।
ਇੱਕ ਹਾਂਜੀ, ਮਤਲਬ ਇਹ ਜਿਹੜਾ ਕੰਮ ਜਾਰੀ ਹੈ, ਜਿਹਦਾ ਸੀਵਰੇਜ ਦਾ ਕੋਈ ਹੱਲ ਨਹੀਂ ਕਰਾਇਆ, ਕਿਸੇ ਨੂੰ ਬੁਲਾਇਆ ਨਹੀਂ ਤੁਸੀਂ ਸਫਾਈ ਵਾਸਤੇ ਜੀ? ਪਾਣੀ ਖੜਾ, ਲੋਕਾਂ ਦਾ ਲੰਘਣਾ ਔਖਾ ਹੋ ਗਿਆ।
ਪਾਣੀ ਤੇ ਹੁਣ ਵੱਡੇ ਨਾਲੇ ਪਾ ਦਿੱਤੇ ਆ ਸੜਕ ਦੇ ਵਿੱਚ, ਤੇ ਇਹ ਹੁਣ ਪਾਣੀ ਚੱਲੂਗਾ ਹੀ, ਚੱਲਦਾ ਵੀ ਪਿਆ ਇਹ ਅੱਗੋਂ ਬੰਦ ਹੈਗੇ ਆ।
ਹਾਂਜੀ, ਉਹ ਕਹਿੰਦੇ 2 ਮਹੀਨੇ ਤੋਂ ਖੜਾ ਸਾਡਾ ਪਾਣੀ ਕਹਿੰਦੇ।
ਪਾਣੀ ਤੇ ਇੱਦਾਂ ਹੀ ਆ, ਹੁਣ ਉੱਚੀਆਂ ਹੋ ਗਈਆਂ ਸੜਕਾਂ ਤੇ ਬੰਦ, ਹੁਣ ਪਾਣੀ ਤੇ ਅੱਗੇ ਆਏਗਾ ਹੀ।
ਪਰ ਇਹਦਾ ਕਹਿ ਕੇ ਸਰਨਾ ਜੀ, ਇਹਦਾ ਹੱਲ ਕੀ ਹੈ? ਮਤਲਬ ਸਮੱਸਿਆ ਜੋ ਜਨਤਾ ਨੇ ਤੁਹਾਨੂੰ ਸਰਬਸੰਮਤੀ ਨਾਲ ਸਰਪੰਚ ਬਣਾਇਆ, ਇਹਨਾਂ ਦਾ ਹੱਲ ਤਾਂ ਤੁਹਾਨੂੰ ਹੀ ਕਰਨਾ ਪੈਣਾ ਜੀ।
ਉਹ ਹੱਲ ਤੇ ਹੁਣ ਸਾਡੇ ਨਾਲ ਤੇ ਜੋ ਸਰਕਾਰ ਹੈਗੀ ਉਹ ਦੇਗੀ, ਫਿਰ ਹੀ ਅਸੀਂ ਬਣਾਵਾਂਗੇ, ਟਾਈਮ ਤੇ ਲੱਗਦਾ ਹੀ ਹੈ ਨਾ।
ਟਾਈਮ ਅਨੁਸਾਰ ਜਦੋਂ ਪੈਸੇ ਆਉਣਗੇ ਤਾਂ ਹੀ ਗ੍ਰਾਂਟ ਪੈਣਗੀਆਂ, ਕਿਉਂਕਿ ਜਿਹੜੇ ਮਨਰੇਗਾ 'ਚ ਹੀ ਹੈ ਨਾ, ਉਹ ਕਹਿੰਦੇ ਆ ਵੀ ਇਹਦਾ ਸੀਵਰੇਜ ਦਾ ਅਸੀਂ ਮਨਰੇਗਾ 'ਚ ਕੰਮ ਨਹੀਂ ਕਰਾ ਸਕਦੇ, ਸਫਾਈ ਦਾ ਕੰਮ ਨਹੀਂ ਕਰਾ ਸਕਦੇ।
ਹਾਂਜੀ,
ਸਿਰਫ ਅਸੀਂ ਕੰਮ ਇਹ ਸਾਰੇ ਮਤਲਬ ਕਿ ਜਿਵੇਂ ਬੂਟੇ ਵਗੈਰਾ ਲਗਾਉਣੇ, ਇਹਦੇ ਵਾਸਤੇ ਅਸੀਂ ਮਤਲਬ ਕਰ ਸਕਦੇ ਹਾਂ ਜਾਂ ਲੇਬਰ ਵਾਸਤੇ ਹੈ।
ਤੁਹਾਡਾ ਕੀ ਨਾਮ ਪੈਂਦਾ ਜੀ? ਤੁਹਾਡਾ ਕੀ ਨਾਮ ਪੈਂਦਾ ਜੀ?
ਮੇਰਾ ਨਾਮ ਰੇਖਾ ਹੈ।
ਤੁਸੀਂ ਇਸੇ ਵਾਸੀ ਹੋ ਜੀ, ਇਸ ਏਰੀਏ ਦੀ?
ਮੈਂਬਰ ਸਰਪੰਚ ਦੇ ਮੈਂਬਰ
ਇਸੇ ਕਿਹੜੀ ਕਲੋਨੀ 'ਚ ਰਹਿੰਦੇ ਹੋ ਜੀ?
ਇੱਥੇ ਹੀ ਹੈ ਨੂਰ ਵਾਲੇ 'ਚ।
ਆਹ ਘਰ ਹੀ ਹੈ।
ਇਹ ਜਿਹੜੀ ਸਮੱਸਿਆ ਜਿੱਦਾਂ ਕਿ ਸਰਪੰਚ ਸਾਹਿਬ ਵੀ ਦੱਸ ਰਹੇ ਵੀ ਗ੍ਰਾਂਟ ਹੈ, ਲੋਕ ਪਰੇਸ਼ਾਨ ਹੈ, ਨਾਅਰੇਬਾਜ਼ੀ ਕਰਦੇ ਪਏ ਆ ਕਿ ਸਾਡਾ ਲੰਘਣਾ ਔਖਾ ਹੋ ਗਿਆ। ਤੇ
ਹਾਂਜੀ, ਤੇ ਉਹਦੇ ਦੇਖੋ, ਉਹਦੇ ਜੇ ਸਫਾਈ ਦਾ ਗੌਰਮੈਂਟ ਨੇ ਸਾਨੂੰ ਕੁਛ ਨਹੀਂ ਦਿੱਤਾ, ਠੀਕ ਹੈ
ਅੱਛਾ ਜੀ,
ਉਹ ਤੇ ਅਜੇ ਸਭ ਨੂੰ ਪਤਾ ਹੈ, ਆਇਆ ਹੀ ਨਹੀਂ ਕੁਛ।
ਨਾ, ਵੀ ਅਸੀਂ ਸਫਾਈ ਅਸੀਂ ਕਰਵਾ ਨਹੀਂ ਸਕਦੇ, ਉਹ ਪਰਸਨਲ ਕਰਵਾਉਣੀ ਪੈਣੀ ਆ। ਹੁਣ ਦੇਖੋ, ਇਹ ਜਿਹੜੇ ਨਾਅਰੇ ਲਾ ਰਹੇ ਆ, ਜੇ ਅਸੀਂ ਉਹਨਾਂ ਨੂੰ ਕਹੀਏ ਵੀ ਤੁਸੀਂ ਥੋੜ੍ਹਾ ਬਹੁਤਾ ਕੰਟਰੀਬਿਊਟ ਕਰਕੇ ਸਾਨੂੰ ਉਹ ਕਰਿਆ, ਇੱਦਾਂ ਨਹੀਂ ਹੁੰਦਾ ਹਰ ਮਹੀਨੇ।
ਉਹ ਕਹਿੰਦੇ ਅਸੀਂ ਪਹਿਲਾਂ ਵੀ ਪੈਸੇ ਦਿੱਤੇ ਜੀ, ਉਹਨਾਂ ਨੇ ਪਹਿਲਾਂ 2-2 ਹਜ਼ਾਰ ਰੁਪਏ ਦਿੱਤੇ ਜੀ।
ਜੇ ਇੱਦਾਂ ਕਰਦੇ ਆ, ਸਰਪੰਚ ਨਾਲ ਮਿਲਣ।
ਪਰ ਕਿਤੇ ਨਾ ਕਿਤੇ ਜਦੋਂ ਵੀ ਕੋਈ ਸਰਪੰਚ ਬਣਦੇ ਆ, ਕਿਤੇ ਨਾ ਇਹ ਕੰਮ ਨਾ ਸਰਕਾਰ ਦਾ ਹੁੰਦਾ ਕਿ ਸਫਾਈ ਕਰਮਚਾਰੀ ਸਰਪੰਚ ਨੇ ਹੀ ਬੁਲਾਉਣਾ ਹੁੰਦਾ ਉਹਦਾ, ਨਾ ਕਿ ਉਹ ਮਹੱਲੇ ਵਾਲੇ ਤਾਂ ਨਹੀਂ ਦਿੰਦੇ ਜੀ ਆਪਣੇ ਕੋਲ।
ਨਹੀਂ, ਬੁਲਾ ਕੇ ਕਰਦੇ ਆ,
ਨਹੀਂ, ਬੁਲਾ ਕੇ ਕਰਦੇ ਆ, ਰੱਖੇ ਹੋਏ ਆ ਬਾਕਾਇਦਾ, ਤੇ ਹਰ ਮਹੀਨੇ ਦੇਣੇ ਪੈਂਦੇ ਆ।
ਬੰਦੇ ਰੱਖੇ ਹੋਏ ਆ।
ਅਸੀਂ ਪਰਸਨਲ ਮਤਲਬ ਦਿੰਦੇ ਆ ਪੈਸੇ, ਤਾਂ ਜਾ ਕੇ ਸਫਾਈ ਹੁੰਦੇ ਨੇ।
ਨਹੀਂ ਕਿ ਉਹਨਾਂ ਨੂੰ ਤਨਖਾਹ ਨਹੀਂ ਮਿਲਦੀ ਜੀ?
ਕਿਹਨੂੰ ਤਨਖਾਹ ਮਿਲਦੀ ਹੈ?
ਜਿਹੜੇ ਸਵੀਪਰ ਹੈ ਜੋ ਵੀ ਉਹਨਾਂ ਨੂੰ ਸਫਾਈ ਤਨਖਾਹ ਨਹੀਂ ਮਿਲਦੀ?
ਹਾਂਜੀ ਸਰ ਜੀ, ਕਿੱਥੋਂ ਮਿਲੂਗੀ? ਇਹ ਗੌਰਮੈਂਟ, ਇਹ ਤੁਹਾਨੂੰ ਵੀ ਇੰਨਾ ਪਤਾ ਹੋਣਾ ਚਾਹੀਦਾ।
ਕੀ ਇਹ ਮਹੱਲੇ ਵਾਲੇ ਪੈਸੇ ਦੇਣਗੇ ਜੀ?
ਤੇ ਉਹ ਤਾਂ ਮਤਲਬ ਕਿ ਸਾਰੇ ਇਕੱਠੇ, ਕਿਉਂਕਿ ਇਹ ਮਤਲਬ ਕਿ ਇਹ ਪਿੰਡ ਹੈਗਾ ਵਾ, ਪਿੰਡ ਦੇ ਵਿੱਚ ਇਹ ਸਫਾਈ ਦਾ ਸਿਰਫ ਸੀਵਰੇਜ ਪਾਤੇ ਆ, ਕਦੇ ਵੀ ਸਫਾਈ ਵਾਸਤੇ ਕੋਈ।
ਪਿੰਡ ਵੀ ਹੈਗਾ, ਕਿੱਦਾਂ ਮਤਲਬ ਸ਼ਾਂਤ ਕਰਾਓਗੇ, ਕੀ ਕਹਿਣਾ ਚਾਹੋਗੇ?
ਅਸੀਂ ਤਾਂ ਕਰਾ ਰਹੇ ਹਾਂ, ਅਸੀਂ ਤਾਂ ਕਹਿ ਰਹੇ ਹਾਂ ਵੀ ਤੁਸੀਂ ਸਾਡਾ ਸਾਥ ਦਿਓ। ਇੱਦਾਂ ਨਾਅਰੇਬਾਜ਼ੀ ਕਰਕੇ ਥੋੜ੍ਹੀ, ਤੁਸੀਂ ਆਓ ਸਾਡੇ ਕੋਲ ਆਓ, ਸਾਨੂੰ ਦੱਸੋ, ਤਾਂ ਹੀ ਤਾਂ ਕੋਈ ਹੱਲ ਹੋਊਗਾ। ਇੱਦਾਂ ਨਾਅਰੇਬਾਜ਼ੀ ਕਰਕੇ ਮੀਡੀਆ ਨੂੰ ਬੁਲਾ ਕੇ ਸਾਨੂੰ ਵੀ ਤਾਂ ਸਾਨੂੰ ਤਾਂ ਪਤਾ ਹੀ ਨਹੀਂ ਹੈ। ਜਦੋਂ ਸਾਨੂੰ ਦੱਸੋਗੇ, ਪਹਿਲਾਂ ਤੁਸੀਂ ਆਓ ਤਾਂ ਸਹੀ।
ਉਹ ਕਹਿੰਦੇ ਅਸੀਂ ਘੱਟੋ ਘੱਟ 10 ਵਾਰੀ ਜਾ ਚੁੱਕੇ ਜੀ।
ਇੱਦਾਂ ਨਹੀਂ ਹੈ, ਨਹੀਂ, ਬਿਲਕੁਲ ਨਹੀਂ ਗਏ। ਆਣਗੇ ਤਾਂ ਸਾਨੂੰ ਵੀ ਤਾਂ ਪਤਾ ਲੱਗੇ ਨਾ ਵੀ ਆ ਗਿਆ।
ਉਹ ਹਾਲੇ ਵੀ ਚੌਂਕ 'ਚ ਹੀ ਖੜੇ ਹੋ, ਕਹ ਰਹੇ ਸਾਰੇ ਆਪਣੇ।
ਬੁਲਾਓ ਉਹਨਾਂ ਨੂੰ।
ਉਹ ਤੋਂ ਪਹਿਲਾਂ ਵੈਸੇ ਤੁਹਾਡੇ ਮਤਲਬ ਕਦੋਂ ਤੱਕ ਹੱਲ ਹੋ ਸਕਦੀ ਹੈ?
ਬੁਲਾਓ ਉਹਨਾਂ ਨੂੰ ਇੱਥੇ। ਹੈਂ, ਹੱਲ ਕਿਵੇਂ ਹੋਏਗੀ ਮੈਨੂੰ ਦੱਸੋ। ਜੋ ਸਰ ਗ੍ਰਾਂਟ ਮਿਲਣਗੇ ਤਾਂ ਬੰਦੇ ਰੱਖਣਗੇ ਨਾ, ਉਹ ਪਰਸਨਲ ਰੱਖਣਗੇ।
ਮਤਲਬ ਹੱਲ ਹੋਣੀ ਨਹੀਂ ਹੈ ਇਹ, ਹੱਲ ਹੋਣੀ ਨਹੀਂ ਹੈ ਇਹਦਾ ਮਤਲਬ।
ਕਮਾਲ, ਆਪਣੇ ਵੱਲੋਂ ਹੀ ਕਹੀ ਜਾ ਰਹੇ ਹੋ ਤੁਸੀਂ ਹੱਲ ਹੋਏਗੇ ਨਾ।
ਨਹੀਂ, ਉਹ ਅਸੀਂ ਪੁੱਛ ਰਹੇ ਹਾਂ ਵੀ ਹੱਲ ਕਦੋਂ ਤੱਕ ਹੋਊਗੀ, ਤੁਸੀਂ ਕਹਿ ਰਹੇ ਕਿ
ਤੇ ਅਸੀਂ ਕਹਿ ਰਹੇ ਹਾਂ ਨਾ, ਜਦੋਂ ਪੈਸੇ ਆਉਣਗੇ, ਗ੍ਰਾਂਟ ਆਉਣਗੇ, ਹਜੇ ਤਾਂ।
ਮਤਲਬ ਪੈਸੇ ਹੋਣ ਤੋਂ ਬਾਅਦ ਤਾਂ ਹੋਊਗੀ ਜੀ ਹੱਲ, ਉਸ ਤੋਂ ਪਹਿਲਾਂ ਹੱਲ ਨਹੀਂ ਹੋਣੀ।
ਹਾਂਜੀ ਹਾਂਜੀ ਹਾਂਜੀ, ਕਿੱਦਾਂ ਹੋਊਗੀ ਤੁਸੀਂ ਦੱਸੋ?
ਠੀਕ, ਉਸ ਤੋਂ ਪਹਿਲਾਂ ਨਹੀਂ ਹੋਣੀ।
ਨਹੀਂ, ਸਾਡੀ ਗਲੀ ਦਾ ਕੁਛ ਵੀ ਨਹੀਂ ਹੈ। ਇੱਥੇ ਡੰਗਰ ਬਸਦੇ, ਬੰਦੇ ਨਹੀਂ ਬਸਦੇ ਇੱਥੇ।
ਆ ਸਰਪੰਚ ਸਾਹਿਬ ਆਏ ਆ।
ਅੱਗੇ ਤਾਂ ਡੰਗਰ ਬਸਦੇ ਸਾਡੇ ਮਹੱਲੇ ਦੇ। ਦੇਖੋ, ਸੜਕ ਨਾ ਪੱਟਦੇ, ਚੰਗਾ ਭਲਾ ਸੀ।
ਭਾਜੀ, ਆਪਾਂ ਆ ਦੇਖੋ, ਸਾਡੇ ਪਿੱਛੇ ਨਾ ਸੀਵਰੇਜ ਦਾ ਢੇਰ ਹੈ। ਸਾਡੇ ਇੱਥੇ ਲੰਘਣ ਦੀ ਬਿਲਕੁਲ ਜਗ੍ਹਾ ਨਹੀਂ ਗੀ। ਸਾਨੂੰ ਇੱਥੇ ਦੀ ਪੰਚਾਇਤ ਲਗਾਤਾਰ ਧਮਕੀਆਂ ਦੇ ਰਹੀ ਹੈ। ਆ ਹੁਣ ਵੀ ਮੇਰੇ ਘਰ ਦੇ ਬਾਹਰ ਆ ਕੇ, ਮੈਂ ਹੈ ਨਹੀਂ ਸੀਗਾ, ਮੇਰੇ ਮਦਰ ਇਕੱਲੇ ਸੀਗੇ, ਉਹਨਾਂ ਨੂੰ ਡਰਾ ਧਮਕਾ ਕੇ ਗਏ ਆ ਵੀ ਇਹ ਕੀ ਕਰ ਲੂਗਾ। ਅਸੀਂ ਕੁਝ ਨਹੀਂ ਕਰ ਸਕਦੇ ਭਾਜੀ, ਰੀਅਲ ਇਹ ਸੱਚਾਈ ਆ, ਆਪਾਂ ਕੁਝ ਕਰ ਹੀ ਨਹੀਂ ਸਕਦੇ। ਸਰਪੰਚ ਹੀ ਇਹਨਾਂ ਕੋਲ ਹੈ, ਕਰਨਾ ਇਹਨਾਂ ਨੇ ਹੈ। ਇਹ ਕਹਿੰਦੇ ਜੀ ਅਸੀਂ 10 ਤੋਂ 15 ਦਿਨ ਇਦਾਂ ਹੀ ਤੁਹਾਨੂੰ ਹਲੇ ਨਰਕ 'ਚ ਰੱਖਾਂਗੇ, ਵੀ ਅੱਜ ਤੁਸੀਂ ਮੀਡੀਆ ਬੁਲਾਈ ਹੈ, ਤੁਹਾਨੂੰ ਇਹਦੀ ਸਜ਼ਾ ਦੇਵਾਂਗੇ, 15 ਤੋਂ 20 ਦਿਨ ਅਸੀਂ ਤੁਹਾਨੂੰ ਇਦਾਂ ਹੀ ਰੱਖਾਂਗੇ।
ਇਹ ਕਿਹਦੀ ਵਰਡਿੰਗ ਹੈ?
ਇਹ ਸਰਪੰਚ ਸਾਹਿਬ ਸੀਗੇ, ਨਾਲ ਉਹਨਾਂ ਦੇ ਮੈਂਬਰ ਪੰਚਾਇਤ ਸੀਗੇ, ਜਿਹੜੇ ਉਹਨਾਂ ਦੇ ਮੈਂਬਰ ਬਣੇ ਹੋਏ ਆ।
ਕਿਹੜੀ ਕਲੋਨੀ ਪੈਂਦੀ ਹੈ, ਕਿਹੜੇ ਰੋਡ ਤੇ?
ਇਹ ਦਸ਼ਮੇਸ਼ਪੁਰੀ ਕਲੋਨੀ, ਨੂਰਵਾਲਾ ਰੋਡ, ਰਾਜਕੁਮਾਰ ਸਰਪੰਚ, ਉਹਨਾਂ ਦੀ ਵਾਈਫ ਸਰਪੰਚ ਹੈ ਮੈਡਮ ਆਸ਼ਾ ਰਾਣੀ ਜੀ। ਇੱਥੇ ਦੇ ਜਿਹੜੇ ਮੈਂਬਰ ਹੈ ਦੀਪਕ ਚਾਰਨ ਜੀ ਨੇ, ਉਹਨਾਂ ਦੀ ਵਾਈਫ ਨੇ ਤੁਹਾਡੇ ਸਾਹਮਣੇ ਧਮਕੀਆਂ ਦਿੱਤੀਆਂ, ਤੁਸੀਂ ਦੇਖੀਆਂ ਹੋ ਗਏ ਆ।
ਭਾਜੀ, 3 ਮਹੀਨੇ
ਵਧੀਆ ਸੀਵਰੇਜ ਚੱਲਦਾ ਸੀਗਾ ਸਾਡਾ। ਇਹਨਾਂ ਨੇ ਵੱਡਾ ਸੀਵਰੇਜ ਆਪਣੀਆਂ ਸਹੂਲਤਾਂ ਲੈਣ ਨੂੰ, ਕਿਉਂਕਿ ਇਹਨਾਂ ਦਾ 150-150 ਕਮਰਾ ਹੈ, ਉਹ ਡੈਰੀ ਹੈ, ਡੈਰੀ ਵਾਲੇ ਨੂੰ ਫਾਇਦਾ ਪਹੁੰਚਾਉਣ ਦੀ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸਿਰਫ ਔਰ ਸਿਰਫ ਉਸ ਡੈਰੀ ਕਰਕੇ ਸਾਨੂੰ ਇੱਥੇ ਗੰਦਗੀ ਦੇ ਵਿੱਚ ਰਹਿਣਾ ਪੈ ਰਿਹਾ ਹੈ। ਠੀਕ ਹੈ, ਉਹ ਸਾਨੂੰ ਧਮਕੀਆਂ ਲਗਾਤਾਰ ਦੇ ਰਹੇ ਹੈ ਔਰ ਮੇਰੀ ਜਾਨ ਨੂੰ ਇਹਨਾਂ ਲੋਕਾਂ ਤੋਂ ਲਗਾਤਾਰ ਖਤਰਾ ਹੈ, ਮੈਨੂੰ ਕੁਝ ਵੀ ਕਰਕੇ ਉਤਰ ਚੁੱਕੇ ਹੈ।
ਪੂਰੀ ਹੱਦ ਤੱਕ ਸਕਦੇ ਆ।
ਇਹਦੇ ਪਿੱਛੇ ਤੁਸੀਂ ਪਹਿਲਾਂ ਕੰਪਲੇਂਟ ਦਿੱਤੀ ਇਹਨਾਂ ਨੂੰ, ਗਏ ਸੀ ਇਹਨਾਂ ਕੋਲ?
ਮੈਂ ਭਾਜੀ ਸਰਪੰਚ ਸਾਹਿਬ ਨੂੰ, ਤੁਸੀਂ ਕੰਪਲੇਂਟ ਦੀ ਗੱਲ ਕਰਦੇ ਹੋ, ਮੈਂ ਪੈਸੇ ਦਿੱਤੇ ਆ। ਮੈਂ 2000 ਰੁਪਈਆ ਦਿੱਤਾ ਸਫਾਈ ਕਰਾਉਣ ਨੂੰ। ਇਹਨਾਂ ਨੇ ਪੈਪ ਪਵਾਇਆ, ਉਹ ਚੱਲਿਆ ਨਹੀਂ। ਪਤਾ ਨਹੀਂ ਕਿਹਦੀ ਗਲਤੀ ਹੈ, ਕਿਹਦੀ ਨਹੀਂ।
ਇਹ ਸਾਰਿਆਂ ਦੇ ਪੈਸੇ ਲਿੱਤੇ 2-2000 ਰੁਪਏ?
2000 ਰੁਪਏ ਮੇਰੇ ਕੋਲ ਲਿਆ ਸੀਗਾ, 500 ਰੁਪਇਆ ਭਾਜੀ ਨੇ ਦਿੱਤਾ ਹੈ, 500 ਰੁਪਏ ਇਧਰ ਫੈਕਟਰੀ ਮਾਲਕ ਹੈ, ਉਹਨੇ ਦਿੱਤਾ ਹੈ। ਠੀਕ ਹੈ ਜੀ, ਆ 500 ਰੁਪਇਆ ਹੁਣੇ ਅੰਕਲ ਜੀ ਗਏ ਆ ਸ਼ਾਮ ਸੁੰਦਰ ਜੀ, ਉਹਨਾਂ ਨੇ ਦਿੱਤਾ ਹੈ। ਹੋਰ 5-7 ਜਣੇ ਆ ਜਿਨ੍ਹਾਂ ਨੇ ਪੈਸੇ ਦਿੱਤੇ ਆ।
ਕੀ ਕਹਿੰਦੇ ਆ ਠੀਕ ਕਰਾਉਣ ਵਾਸਤੇ ਜਦੋਂ ਗੱਲ ਕਰਦੇ ਹੋ ਤਾਂ?
ਹੁਣ ਤਾਂ ਭਾਜੀ ਉਹ ਧਮਕੀਆਂ ਤੇ ਉਤਾਰੂ ਹੋ ਗਏ ਆ ਵੀ ਤੂੰ ਕਰਕੇ ਵੀ ਦਿਖਾ ਤੇ ਕਰਾ ਕੇ ਵੀ ਦਿਖਾ।
ਠੀਕ ਹੈ,
ਉਹ ਤਾਂ ਸਿਰਫ ਇਹੀ ਕਹਿ ਰਹੇ ਆ ਵੀ ਅਸੀਂ ਤੈਨੂੰ ਇੱਥੇ ਰਹਿਣ ਨਹੀਂ ਦੇਣਾ।
ਮਤਲਬ ਤੁਹਾਡੇ ਨੂੰ ਜਾਨ ਦੀ ਧਮਕੀਆਂ ਦੇ ਰਹੇ ਆ।
ਪੂਰੀਆਂ ਜਾਨੋਂ ਮਾਰਨ ਦੀਆਂ ਧਮਕੀਆਂ ਦੇ ਕੇ ਗਏ ਆ। ਸਿਰਫ ਔਰ ਸਿਰਫ ਇੱਕ ਡੈਰੀ ਬਚਾਉਣ ਦੀ ਖਾਤਰ ਸਾਨੂੰ ਇੱਥੇ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ।
ਜਿਹੜਾ ਗੰਦਾ ਇਹ ਪਾਣੀ ਹੈ, ਸੀਵਰੇਜ ਦਾ ਪਾਣੀ ਚੱਲਦਾ ਪਿਆ ਜੀ।
ਬਿਲਕੁਲ, ਇਹਦੀ ਡੈਰੀ ਦਾ ਪਾਣੀ ਹੈ, ਗੋਹੇ ਦਾ ਪਾਣੀ ਹੈ ਇਹ ਸੀਵਰੇਜ। ਅਸੀਂ ਇੱਕ ਘਰ 'ਚ ਵਿੱਚ ਦੋ ਦੋ ਚਾਰ ਚਾਰ ਜਣੇ ਰਹਿੰਦੇ ਆ। ਇਹ ਸਰਪੰਚ ਸਾਹਿਬ ਨੇ ਰਾਜਕੁਮਾਰ ਜੀ, ਦੀਪਕ ਚਾਰਨ ਜੀ ਨੇ, ਸੋਢੀ ਮੈਂਬਰ ਪੰਚਾਇਤ ਹੈ। ਇਹਨਾਂ ਦਾ ਲਗਭਗ ਇਸ ਏਰੀਆ ਦੇ ਵਿੱਚ 100-100 ਕਮਰਾ ਹੈ। ਇਹਨਾਂ ਨੇ ਕਮਰਿਆਂ ਦੇ ਵਿੱਚ, ਇੱਕ ਕਮਰੇ ਦੇ ਵਿੱਚ ਚਾਰ ਚਾਰ ਪੰਜ ਪੰਜ ਬੰਦੇ ਰਹਿੰਦੇ ਆ, ਵਿਦਆਊਟ ਕਿਸੇ ਪ੍ਰੂਫ ਤੇ, ਠੀਕ ਹੈ ਜੀ। ਉਹ ਲੋਕਾਂ ਨੇ ਇੱਥੇ ਸੀਵਰੇਜ ਭਰੇ ਆ, ਨਾ ਕਿ ਅਸੀਂ, ਠੀਕ ਹੈ ਜੀ। ਅਸੀਂ ਆਪਣੀ ਮਜ਼ਦੂਰੀ ਕਰਕੇ ਖਾਂਦੇ ਹਾਂ ਇੱਥੇ, ਜੇ ਸਵੇਰੇ ਕੰਮ ਤੇ ਨਾ ਗਏ ਸ਼ਾਮ ਨੂੰ ਰੋਟੀ ਨਹੀਂ ਮਿਲਣੀ।
ਤੁਸੀਂ ਕਿੰਨੇ ਕੁ ਪੁਰਾਣੇ ਰਹਿ ਰਹੇ ਹੋ ਕਲੋਨੀ?
ਇੱਥੇ 35 ਸਾਲ ਹੋ ਗਏ, ਜਨਮ ਹੀ ਇੱਥੇ ਦਾ ਹੈ।
ਜਿਹੜੇ ਸਰਪੰਚ ਸਾਹਿਬ ਹੈ, ਮਤਲਬ ਇਹ ਵੋਟਾਂ ਪੈ ਕੇ ਬਣੇ ਕਿ ਸਰਬਸੰਮਤੀ ਨਾਲ ਬਣੇ?
ਇਹ ਸਰਬਸੰਮਤੀ ਨਾਲ ਪਿਛਲੇ 4 ਸਰਪੰਚਾਂ ਨੇ ਸਰਬਸੰਮਤੀ ਕੀਤੀ ਹੈ ਕਮਰੇ ਦੇ ਵਿੱਚ ਬਹਿ ਕੇ ਵੀ ਤੂੰ ਸਾਡੇ ਪਰਦੇ ਢੱਕ ਲਈ, ਤੂੰ ਸਾਡੇ ਢੱਕ ਲਈ। ਇਹ ਸਿਰਫ 2 ਮੈਂਬਰ ਉਹ ਪੰਚਾਇਤ ਦੇ, 2 ਮੈਂਬਰ ਉਹ ਪੰਚਾਇਤ ਦੇ, 3 ਮੈਂਬਰ ਆ ਡੇਅਰੀ ਵਾਲੇ ਦੇ ਹੈ, ਠੀਕ ਹੈ ਜੀ। ਪੰਚਾਇਤ ਬਣ ਗਈ।
ਜੇ ਕਲੋਨੀ ਦੀ ਗੱਲ ਕਰੀਏ, ਕਲੋਨੀ ਦੇ ਕਿਸੇ ਮੈਂਬਰਾਂ ਨੂੰ ਨਹੀਂ ਬਿਠਾਇਆ ਗਿਆ ਕਿਸੇ ਨੂੰ?
ਕਿਸੇ ਨੂੰ ਨਹੀਂ, ਕਲੋਨੀ ਦੇ ਕਿਸੇ ਵੀ ਮੈਂਬਰ ਨੂੰ, ਕਿਸੇ ਵੀ ਪਰਿਵਾਰ ਨੂੰ ਮੈਂਬਰ ਪੰਚਾਇਤ ਦਾ ਨਾਮ ਤੱਕ ਨਹੀਂ ਪਤਾ ਹੋਊਗਾ ਵੀ ਆਹ ਮੈਂਬਰ ਹੈ ਜਾਂ ਕੌਣ ਹੈ।
ਜਿਹਦਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ, ਉਹਨਾਂ ਦਾ ਕਹਿਣਾ ਇਹ ਸੀ ਵੀ ਜਨਤਾ ਦੇ ਵਿੱਚ ਆ ਕੇ ਸੁਧਾਰ ਕਰਾਂਗੇ, ਕੀ ਕਹਿਣਾ ਚਾਹੁੰਦੇ ਭਗਵੰਤ ਮਾਨ ਸਾਹਿਬ?
ਭਾਜੀ, ਆਮ ਆਦਮੀ ਪਾਰਟੀ ਨੇ ਕਿਹਾ ਸੀਗਾ ਬਦਲਾਵ ਆਊਗਾ, ਸਾਡੀ ਕਲੋਨੀ 'ਚ ਇਹੀ ਬਦਲਾਵ ਆਇਆ, ਜਿਹੜਾ ਆਵਾਜ਼ ਚੱਕੂਗਾ ਉਹਨੂੰ ਜਾਨੋਂ ਮਾਰਨ ਦੀਆਂ ਧਮਕੀਆਂ।
ਆਪਣੇ ਚੈਨਲ ਦੇ ਰਾਹੀਂ ਕੀ ਕਹਿਣਾ ਚਾਹੋਗੇ ਭਗਵੰਤ ਮਾਨ ਸਾਹਿਬ?
ਮੈਂ ਤਾਂ ਤੁਹਾਡੇ ਚੈਨਲ ਰਾਹੀਂ ਇਹੀ ਕਹਿਣਾ ਚਾਹੁੰਦਾ ਵੀ ਜਿੱਦਾਂ ਅੱਜ ਮੇਰੀ ਆਵਾਜ਼ ਦੱਬ ਰਹੇ ਆ, ਜੇ 2-4 ਮੁੰਡੇ ਹੋਰ ਉੱਠ ਗਏ, ਇਹ ਆਵਾਜ਼ ਦੱਬਣ ਦੇ ਲਾਇਕ ਨਹੀਂ ਹੈਗੇ। ਮੈਂ ਮੁੰਡਿਆਂ ਨੂੰ ਜਾਗਰੂਕ ਕਰਨਾ ਚਾਹੁੰਦਾ, ਨੌਜਵਾਨਾਂ ਨੂੰ ਜਾਗਰੂਕ ਕਰਨਾ ਚਾਹੁੰਦਾ ਵੀ ਜੇ ਤੁਸੀਂ ਇਹ ਗੰਦਗੀ ਤੋਂ ਆਪਦੇ ਬੱਚਿਆਂ ਨੂੰ ਬਾਹਰ ਕੱਢਣਾ, ਆਪ ਤਾਂ ਰਹਿ ਲਿਆ, ਆਪਣੇ ਮਾਪਿਓ ਨੇ ਵੀ ਰਹਿ ਲਿਆ, ਆਪਦੇ ਬੱਚਿਆਂ ਨੂੰ ਇਸ ਗੰਦਗੀ ਤੋਂ ਬਾਹਰ ਕੱਢਣਾ ਚਾਹੁੰਦੇ ਹੋ, ਇਹਨਾਂ ਦੇ ਖਿਲਾਫ ਆਵਾਜ਼ ਬੁਲੰਦ ਕਰੋ। ਇਹ ਮਾਫੀਆ ਨੂੰ ਸਰਕਾਰ ਦੇ ਅੱਗੇ ਵੀ ਬੇਨਤੀ ਹੈ ਭਗਵੰਤ ਮਾਨ ਸਾਹਿਬ ਦੇ ਵੀ ਇਸ ਜਿਹੜੀ ਸਾਡੀ ਪਿੰਡ ਦੀ ਪੰਚਾਇਤ ਹੈ ਇਹਨੂੰ ਪੂਰਨ ਤੌਰ ਤੇ ਸਸਪੈਂਡ ਕੀਤਾ ਜਾਵੇ। ਜੀ, ਤੁਹਾਡੇ ਪੰਚਾਇਤ ਮੈਂਬਰ ਨੇ ਮੀਡੀਆ ਦੇ ਸਾਹਮਣੇ ਲਾਈਵ ਹੋ ਕੇ ਗਾਲਾਂ ਕੱਢੀਆਂ, ਇਹ ਸੁਣ ਲਿਓ ਵੀਡੀਓ। ਮੈਂ ਕਿਹਾ ਕੋਈ ਨਹੀਂ, ਤੁਸੀਂ ਸਾਡੇ ਤੇ ਕਰਾ ਦਿਓ, ਕੋਈ ਗੱਲ ਨਹੀਂ। ਜਿਹੜਾ ਕੇਸ, ਮੈਂ ਕਿਹਾ ਸਰਪੰਚ ਸਾਹਿਬ ਤੁਸੀਂ ਜਿਹੜਾ ਕੇਸ ਮੇਰੇ ਤੇ ਕਰਨਾ ਕਰ ਲਿਓ, ਕੋਈ ਗੱਲ ਨਹੀਂ। ਮੈਂ ਕਿਹਾ ਸਰਪੰਚ ਸਾਹਿਬ ਤੁਸੀਂ ਜਿਹੜੀ ਸਜ਼ਾ ਮੈਨੂੰ ਦਿਵਾਣੀ ਹੈ ਦਵਾ ਸਕਦੇ ਹੋ।
ਕੋਈ ਨਹੀਂ, ਮੈਂ ਤੈਨੂੰ ਸਜ਼ਾ ਦਵਾਵਾਂ, ਤੂੰ ਮੇਰੇ ਇੱਥੇ ਆ ਕੇ ਚੌਂਕ 'ਚ ਨਾ ਇੱਕ ਵਾਰੀ ਦੁਬਾਰਾ ਫੇਰ ਮੀਡੀਆ ਬੁਲਾ, ਫੇਰ ਗਲੀ ਬਣਾਵਾਂਗੇ।
ਆ ਮੈਂ ਚੌਂਕ 'ਚ ਹੀ ਖੜਾ ਜੀ, ਚੌਂਕ 'ਚ ਹੀ ਖੜਾ, ਆ ਜਾਓ।
ਮੈਂ ਆਇਆ, ਕਿਹੜੇ ਚੌਂਕ 'ਚ ਖੜਾ ਤੂੰ?
ਆ ਜਿੱਥੇ ਸੀਵਰੇਜ ਦਾ ਪਾਣੀ ਹੈ।
ਹਾਂ, ਮੈਂ ਆ ਗਿਆ ਚੌਂਕ 'ਚ।
ਆ ਜਾਓ, ਆ ਜਾਓ, ਆ ਜਾਓ।
ਪੱਟ ਪੱਟ ਦਿੰਦੇ ਨੇ, ਹਲੇ ਸਾਲ ਹੁੰਦਾ ਨਹੀਂ, ਸੜਕਾਂ ਦੁਆਰਾ ਪੱਟ ਪੱਟ ਕੇ ਨਾ ਇਹ ਖਰਾਬ ਕਰਦੇ ਨੇ।
ਅੱਛਾ ਜੀ,
ਅਫਸਰ ਪੰਚਾਇਤ ਨੂੰ ਕਹਿੰਦੇ ਵੀ ਨਵੀਂ ਸੜਕ ਨਹੀਂ ਪੱਟਣੀ।
ਠੀਕ ਹੈ ਜੀ।
ਹੁਣ ਜਦੋਂ ਸਾਨੂੰ ਹਲੇ ਜਿੱਤੇ ਨੂੰ ਸਾਰੇ 4 ਮਹੀਨੇ ਹੋਏ ਨੇ, ਹੁਣ ਜੇ ਸਾਨੂੰ ਕੋਈ ਫੰਡ ਆਏਗਾ ਤੇ ਸੜਕਾਂ ਬਣਾਵਾਂਗੇ। ਜੇ ਸਾਨੂੰ ਬਲੈਕਮੇਲ ਕਰਕੇ ਇਹ ਸਾਨੂੰ ਗਾਲਾਂ ਕੱਢਣ ਜਾਂ ਮੇਰੇ ਪਰਿਵਾਰ ਨੂੰ ਗਾਲਾਂ ਕੱਢਣ, ਇਹ ਤਾਂ ਮਾੜੀ ਗੱਲ ਹੈ ਨਾ।
ਇਹ ਸਰਬਸੰਮਤੀ ਨਾਲ ਆਪਣੀ ਪੰਚਾਇਤ ਬਣੀ ਹੈ ਸਰ?
ਸਰਬਸੰਮਤੀ ਨਾਲ ਪਿੰਡ ਨੇ ਬਣਾਈ ਜੀ, ਇਹ ਕੋਈ ਇਕੱਲੇ ਬੰਦੇ ਨੇ ਨਹੀਂ ਬਣਾਈ, ਇਹ ਪੂਰੇ ਪਿੰਡ ਨੇ।
ਇਹ ਕਦੋਂ ਤੱਕ ਇਹ ਜਿਹੜਾ ਸੀਵਰੇਜ ਹੈ ਸਰ ਕਦੋਂ ਤੱਕ ਬਣ ਜਾਣਾ?
ਹਾਂਜੀ,
ਮਤਲਬ ਕਦੋਂ?
ਇਹ ਸੀਵਰੇਜ ਸਰ ਪਿਆ ਹੈ ਜੀ।
ਇਹ ਜਦੋਂ ਫੰਡ ਆਊਗਾ ਉਸ ਤੋਂ ਬਾਅਦ ਦੀ ਗੱਲ ਹੈ।
ਨਹੀਂ ਨਹੀਂ, ਇਹ ਸੀਵਰੇਜ ਮੇਨ ਪਾਤਾ ਜਿਹੜਾ ਗਲੀਆਂ ਵਾਲਾ, ਗਲੀਆਂ ਉੱਚੀਆਂ, ਜਦੋਂ ਇਹ ਗਲੀ ਬਣਨੀ ਨਾ ਫਿਰ ਉੱਚੀ ਹੋਣੀ ਗਲੀ, ਫਿਰ ਉਹਦੇ ਬਰਾਬਰ ਦੇ ਸੜਕਾਂ ਚੱਕੀਆਂ ਜਾਣੀਆਂ।
ਅੱਛਾ ਜੀ,
ਇਹ ਕੋਈ ਇੱਦਾਂ ਦਾ ਕੰਮ ਨਹੀਂ ਹੈ, ਥੋੜ੍ਹਾ ਜਿਉਂ ਜਿਉਂ ਪੈਸੇ ਆ ਰਹੇ ਨੇ ਲੱਗ ਰਹੇ ਨੇ ਉੱਥੇ। ਇਹ ਨਹੀਂ ਅਸੀਂ ਕੰਮ ਨਹੀਂ ਕਰਾ ਰਹੇ, ਪਰ ਜੇ ਇੱਦਾਂ ਬਲੈਕਮੇਲ ਸਾਨੂੰ ਕਰਕੇ ਕੰਮ ਕਰਾਉਣਗੇ, ਅਸੀਂ ਅਫਸਰਾਂ ਨੂੰ ਜਾ ਕੇ ਮੂੰਹ ਥੋੜ੍ਹਾ ਦਿਖਾਉਣਾ।
ਠੀਕ ਹੈ।
ਜੇ ਆਪਾਂ ਰੋਜ਼ ਅਫਸਰਾਂ ਦੇ ਖਿਲਾਫ ਮੀਡੀਆ 'ਚ ਪੇਸ਼ ਹੋਵਾਂਗੇ, ਸਾਨੂੰ ਅਫਸਰ ਦੇਣਗੇ ਜੀ ਪੈਸਾ?
ਅਫਸਰ ਕਿਸੇ ਨੇ ਪੈਸੇ ਨਹੀਂ ਦੇਣੇ। ਜਦੋਂ ਆਪਾਂ ਹੁਣ ਅਫਸਰ ਸਾਡੇ ਨਾਲ ਬਿਲਕੁਲ ਮਿਲ ਜੁਲ ਕੇ ਕੰਮ ਕਰ ਰਹੇ ਨੇ। ਸਾਡੇ ਗੁਰਦੁਆਰਾ ਸੈਕਟਰੀ ਨੇ, ਸਾਡੇ BDO ਸਾਹਿਬ ਨੇ, ਗੁਰਦੁਆਰੇ 'ਚ ਪੈਪਾਂ ਸਟਾਤੀਆਂ, ਦੂਜੀਆਂ ਗਲੀਆਂ 'ਚ ਪੈਪਾਂ ਸਟਾਉਣ ਲੱਗੇ ਨੇ, ਸੜਕ ਦਾ ਮਤਾ ਪਾਸ ਕਰਤਾ। ਸਾਨੂੰ ਥੋੜਾ ਟਾਈਮ ਤਾਂ ਲੱਗੂਗਾ ਨਾ। ਜੇ ਸਾਨੂੰ ਇਦਾਂ ਲੋਕੀ ਬਲੈਕਮੇਲ ਸਮਝਣਗੇ, ਦੋ ਚਾਰ ਬੰਦੇ ਇਕੱਠੇ ਹੋਏ, ਸਾਡੀ ਪੰਚਾਇਤ ਦੀ ਬੇਇੱਜ਼ਤੀ ਕਰਤੀ।
ਕੰਮ ਜਾਰੀ ਹੈ ਜੀ ਤੁਸੀਂ?
ਕੰਮ ਜਾਰੀ ਹੈ ਜੀ, ਕੰਮ ਤਾਂ ਬਿਲਕੁਲ ਜਾਰੀ ਹੈ। ਅਸੀਂ ਡੇਲੀ ਕਿਸੇ ਨਾ ਕਿਸੇ ਅਫਸਰ ਕੋਲ ਜਾਂਦੇ ਹਾਂ। ਇਹ ਲੋਕ ਘਰ ਬਹਿ ਗੱਲਾਂ ਕਰਦੇ ਨੇ, ਇਹਨਾਂ ਨੂੰ ਕੋਈ ਕੰਮ ਹੈ ਨਹੀਂ, ਵਿਹਲੇ ਬੰਦੇ ਨੇ। ਜੇ ਇਹਨਾਂ ਨੂੰ ਪਤਾ ਹੋਵੇ ਵੀ ਕਿੱਥੇ ਕਿੱਥੇ ਜਾ ਕੇ ਲੋਕੀ ਧੱਕੇ ਖਾਂਦੇ ਨੇ।
ਤੁਸੀਂ ਆਸ਼ਵਾਸਨ ਦੇ ਰਹੇ ਹੋ ਕਿ ਕੰਮ ਜਲਦੀ?
ਆਸ਼ਵਾਸਨ ਤਾਂ ਸਾਰਾ ਅਸੀਂ ਪੂਰਾ ਦੇ ਰਹੇ ਹਾਂ, ਆਸ਼ਵਾਸਨ ਕਰਕੇ ਕੰਮ ਹੋ ਰਹੇ ਨੇ। ਹੁਣ ਜੇ ਇੰਨਾ ਕੋ ਪਾਣੀ ਖੜ ਗਿਆ, ਪਾਣੀ ਤਾਂ ਕਾਰਪੋਰੇਸ਼ਨ 'ਚ ਖੜਦਾ, ਉਹਦਾ ਹੱਲ ਨਹੀਂ, ਪਰ ਕਾਰਪੋਰੇਸ਼ਨ ਸ਼੍ਰੇਆਂਸ ਨਗਰ 'ਚ ਨਹੀਂ ਹਾਲੇ ਤੱਕ ਹੱਲ ਹੋਇਆ। ਅਸੀਂ ਤਾਂ ਫੇਰ ਹੱਲ ਕਰੀ ਜਾਂਦੇ ਹਾਂ। ਇਹ 15 ਲੱਖ, 7-8 ਲੱਖ ਰੁਪਏ ਲਾ ਗਿਆ, ਮੇਨ ਸੀਵਰੇਜ ਪਾਇਆ, ਗੁਰਦੁਆਰੇ ਦੀ ਸੜਕ 'ਚ ਪੈ ਰਿਹਾ। ਤੁਸੀਂ ਗੁਰਦੁਆਰੇ ਦੀ ਸੜਕ ਤੋਂ ਕਵਰੇਜ ਕਰੋ ਜਾ ਕੇ, ਤੁਹਾਨੂੰ ਉੱਥੇ ਦੇ ਲੋਕ ਆਪੇ ਦੱਸਣਗੇ।